ਅੰਮ੍ਰਿਤਸਰ ਦੇ ਤਾਰਾ ਵਾਲੇ ਪੁਲ ਤੇ ਨਹਿਰ ਦੇ ਕੰਢੇ ਇੱਕ ਲਾਸ਼ ਮਿਲਣ ਨਾਲ ਇਲਾਕੇ 'ਚ ਸਨਸਨੀ ਫੈਲ ਗਈ। ਸੂਤਰਾਂ ਮੁਤਾਬਕ ਕੁਝ ਨੌਜਵਾਨ ਨਹਿਰ ਦੇ ਕੋਲ ਫੋਟੋ ਖਿਚਵਾਉਣ ਲਈ ਆਏ ਸਨ। ਜਦੋਂ ਉਹਨਾਂ ਨੇ ਇਸ ਲਾਸ਼ ਨੂੰ ਵੇਖਿਆ ਤਾਂ ਘਬਰਾ ਗਏ। ਫਿਰ ਇਸ ਦੀ ਸੂਚਨਾ ਉੱਥੋਂ ਦੇ ਡੈਮੋਕ੍ਰੈਟਿਕ ਪਾਰਟੀ ਦੇ ਪ੍ਰਧਾਨ ਸਤਨਾਮ ਸਿੰਘ ਨੂੰ ਦਿੱਤੀ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਤਨਾਮ ਸਿੰਘ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਇਸ ਲਾਸ਼ ਬਾਰੇ ਪਤਾ ਲੱਗਿਆ ਤਾਂ ਇਸ ਦੀ ਸੂਚਨਾ ਵੱਡੇ ਅਧਿਕਾਰੀਆਂ ਨੂੰ ਦਿੱਤੀ। ਹਾਲਾਂਕਿ ਲਾਸ਼ ਦੇ ਬਾਰੇ ਵਿੱਚ ਪਤਾ ਨਹੀਂ ਲੱਗ ਸਕਿਆ ਕਿ ਇਹ ਵਿਅਕਤੀ ਜਾਂ ਫਿਰ ਔਰਤ ਹੈ ਤੇ ਪੁਲਿਸ ਨੇ ਇਸ ਸੰਬੰਧ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਡੈਡ ਬੋਡੀ ਲਵਾਂਗੇ, ਲੈ ਕੇ ਜਾਵਾਂਗੇ ਅਸੀਂ ਇਹਨੂੰ ਸਿਵਲ ਹਸਪਤਾਲ, ਪੋਸਟਮਾਰਟਮ ਕਰਾਵਾਂਗੇ ਇਹਦਾ, 174 ਦੀ ਕਾਰਵਾਈ ਹੋਊਗੀ।
ਸਰ, ਸ਼ੁਭ ਨਾਮ ਆਪਣਾ?
ਇਹ ਅਸੀਂ ਪੁਰਸ਼ੋਤਮ ਸਿੰਘ।
ਠੀਕ ਹੈ ਪੁਰਸ਼ੋਤਮ ਜੀ, ਇਹ ਤੁਹਾਨੂੰ ਕਿਵੇਂ ਪਤਾ ਲੱਗਾ ਡੈੱਡ ਬੋਡੀ ਇੱਥੇ ਹੀ ਹੈ?
ਸਾਨੂੰ ਟੈਲੀਫੋਨ ਆਇਆ, ਇਹ ਪੀਸੀਆਰ ਵਾਲੇ ਆ, ਸਾਨੂੰ ਨੋਟ ਕਰਾਇਆ ਗਿਆ, ਉੱਥੇ ਵੇਖੋ ਕਿ ਡੈਡ ਬੋਡੀ ਪਈ ਹੈ।
ਜੀ। ਤੇ ਇਹਨੂੰ ਬਾਹਰ ਕੱਢਣ ਦੀ ਪ੍ਰਕਿਰਿਆ ਕਦੋਂ ਸ਼ੁਰੂ ਕੀ ਹੋਏਗੀ ਜੀ?
ਬਿਲਕੁਲ ਜੀ, ਹੁਣੇ ਸਾਰੇ ਸੀਨੀਅਰ ਅਫਸਰ ਫੋਟੋ ਫੋਟੋ ਲਵਾਂਗੇ ਇਹਨਾਂ ਦੀ, ਪੂਰੀ ਕਾਰਵਾਈ ਕਰਾਂਗੇ।
ਤੇ ਲਾਸ਼ ਤਾਂ ਜਿਹੜੀ ਬੇਪਛਾਣ ਹੋ ਚੁੱਕੀ ਹੈ ਵੈਸੇ?
ਹਾਂਜੀ।
ਲਾਸ਼ ਤਾਂ ਬੇਪਛਾਣ ਹੋ ਚੁੱਕੀ ਹੈ।
ਹੋ ਚੁੱਕੀ ਹੈ, ਜਿਹੜੀ ਸਾਨੂੰ ਪਛਾਣ ਹੋਊਗੀ ਉਹ ਵੇਖਾਂਗੇ ਅਸੀਂ, ਫੋਟੋ ਫਾਟੋ ਲਵਾਂਗੇ ਅਸੀਂ, ਆਪਣੀ ਟੀਮ ਬੁਲਾਵਾਂਗੇ
ਠੀਕ। ਓਕੇ ਜੀ।
ਵੀ ਜੋ ਵੀ ਇਹ ਸ਼ਨਾਖਤ ਕਰਕੇ ਇਹਨੂੰ ਡੈੱਡ ਹਾਊਸ ਲਿਆ ਜਾਊਗਾ।
ਹਾਂਜੀ ਸਰ, ਤੁਹਾਡਾ ਨਾਮ?
ਮੇਰਾ ਨਾਮ ਸਤਨਾਮ ਸਿੰਘ ਆ, ਮੈਂ ਡੈਮੋਕ੍ਰੈਟਿਕ ਪਾਰਟੀ ਆਫ ਇੰਡੀਆ ਤੋਂ ਮਾਝਾ ਜ਼ੋਨ ਦਾ ਪ੍ਰੈਜ਼ੀਡੈਂਟ ਆ।
ਸਤਨਾਮ ਸਿੰਘ ਜੀ, ਕਿੱਦਾਂ ਪਤਾ ਲੱਗਾ ਤੁਹਾਨੂੰ ਇੱਥੇ ਡੈੱਡ ਬੋਡੀ ਪਈ ਜਿਹੜੀ?
ਇੱਥੇ ਨਾ ਮੁੰਡੇ ਕੋਈ ਦੁਪਹਿਰੇ ਕੋਈ ਵੀਡੀਓ ਬਣਾਉਣ ਵਾਸਤੇ ਆਏ ਸੀ ਤੇ ਉਹਨਾਂ ਨੇ ਪਹਿਲਾਂ ਤਾਂ ਡਰਦਿਆਂ ਨੇ ਵਿਚਾਰਿਆਂ ਨੇ ਕੋਈ ਗੱਲ ਨਹੀਂ ਕੀਤੀ ਵੀ ਪਤਾ ਨਹੀਂ ਕੋਈ ਮਤਲਬ ਜ਼ਿਆਦਾ ਪ੍ਰੋਬਲਮ ਨਾ ਖੜ੍ਹੀ ਹੋ ਜੇ। ਫਿਰ ਇਹਨਾਂ ਨੇ ਮੈਨੂੰ ਸ਼ਾਮੀ ਫੋਨ ਕੀਤਾ ਵੀ ਇਸ ਤਰ੍ਹਾਂ ਤਰ੍ਹਾਂ ਆਹ ਗੱਲ ਆ ਤੇ ਇੱਥੇ ਲਾਸ਼ ਪਈ ਆ ਕੋਈ। ਤੇ ਫਿਰ ਮੈਂ ਇੱਥੇ ਪਹੁੰਚਿਆ ਤੇ ਫਿਰ ਮੈਂ SHO ਸਾਹਿਬ ਨਾਲ ਮੇਰੀ ਮੋਹਿਤ ਕੁਮਾਰ ਜੀ ਨਾਲ ਗੱਲ ਹੋਈ। ਉਹਨਾਂ ਨੂੰ ਮੈਂ ਦੱਸਿਆ ਵੀ ਮੈਂ ਕਿਹਾ ਸਰ ਇਸ ਤਰ੍ਹਾਂ ਤਰ੍ਹਾਂ ਇੱਥੇ ਡੈੱਡ ਬੋਡੀ ਕੋਈ ਪਈ ਆ ਨਹਿਰ ਦੇ ਉੱਪਰ। ਤੇ ਉਹ SHO ਸਾਹਿਬ ਉਸ ਟਾਈਮ ਕਹਿੰਦੇ ਵੀ ਕੋਈ ਮੂਰਤੀ ਵਗੈਰਾ ਹੋਣੀ ਆ। ਮੈਂ ਕਿਹਾ ਵੀ SHO ਸਾਹਿਬ ਮੂਰਤੀ ਨਹੀਂ ਹੈਗੀ, ਇਹ ਡੈੱਡ ਬੋਡੀ ਆ। ਫਿਰ ਜਿਹੜੀ ਮੁੰਡਿਆਂ ਨੇ ਵੀਡੀਓ ਬਣਾਈ ਸੀ ਉਹ ਫਿਰ ਵੀਡੀਓ ਜਿਹੜੀ ਮੈਨੂੰ ਭੇਜੀ ਆ, ਉਹ ਫਿਰ ਮੈਂ SHO ਸਾਹਿਬ ਨੂੰ ਭੇਜੀ ਸੀ। ਤੇ ਉਹ ਤੋਂ ਬਾਅਦ ਮੁੜ ਕੇ ਇਨਫੋਰਮ ਤੁਹਾਨੂੰ ਕੀਤਾ ਗਿਆ, ਚਲੋ ਤੁਸੀਂ ਵੀ ਆਏ ਮੌਕੇ 'ਤੇ। ਮੌਕੇ 'ਤੇ ਸਾਰੀ ਜਿਹੜੀ ਆ ਹੁਣ ਇਸ ਟਾਈਮ ਮੁਲਾਜ਼ਮ ਵੀ ਪਹੁੰਚੇ ਆ, ਅਗਲੇ ਬੰਨੇ ਜੋ ਜਿਹੜੀ ਬਣਦੀ ਕਾਰਵਾਈ ਉਹ ਕਰਨਗੇ, ਡੈੱਡ ਬੋਡੀ ਨੂੰ ਕਢਾਉਣਗੇ।
ਠੀਕ ਹੈ, ਧੰਨਵਾਦ ਜੀ।
ਅੰਮ੍ਰਿਤਸਰ ਦੇ ਤਾਰਾ ਵਾਲੇ ਪੁਲ ਤੇ ਨਹਿਰ ਦੇ ਕੰਢੇ ਇੱਕ ਲਾਸ਼ ਮਿਲਣ ਨਾਲ ਇਲਾਕੇ 'ਚ ਸਨਸਨੀ ਫੈਲ ਗਈ। ਸੂਤਰਾਂ ਮੁਤਾਬਕ ਕੁਝ ਨੌਜਵਾਨ ਨਹਿਰ ਦੇ ਕੋਲ ਫੋਟੋ ਖਿਚਵਾਉਣ ਲਈ ਆਏ ਸਨ। ਜਦੋਂ ਉਹਨਾਂ ਨੇ ਇਸ ਲਾਸ਼ ਨੂੰ ਵੇਖਿਆ ਤਾਂ ਘਬਰਾ ਗਏ। ਫਿਰ ਇਸ ਦੀ ਸੂਚਨਾ ਉੱਥੋਂ ਦੇ ਡੈਮੋਕ੍ਰੈਟਿਕ ਪਾਰਟੀ ਦੇ ਪ੍ਰਧਾਨ ਸਤਨਾਮ ਸਿੰਘ ਨੂੰ ਦਿੱਤੀ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਤਨਾਮ ਸਿੰਘ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਇਸ ਲਾਸ਼ ਬਾਰੇ ਪਤਾ ਲੱਗਿਆ ਤਾਂ ਇਸ ਦੀ ਸੂਚਨਾ ਵੱਡੇ ਅਧਿਕਾਰੀਆਂ ਨੂੰ ਦਿੱਤੀ। ਹਾਲਾਂਕਿ ਲਾਸ਼ ਦੇ ਬਾਰੇ ਵਿੱਚ ਪਤਾ ਨਹੀਂ ਲੱਗ ਸਕਿਆ ਕਿ ਇਹ ਵਿਅਕਤੀ ਜਾਂ ਫਿਰ ਔਰਤ ਹੈ ਤੇ ਪੁਲਿਸ ਨੇ ਇਸ ਸੰਬੰਧ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਡੈਡ ਬੋਡੀ ਲਵਾਂਗੇ, ਲੈ ਕੇ ਜਾਵਾਂਗੇ ਅਸੀਂ ਇਹਨੂੰ ਸਿਵਲ ਹਸਪਤਾਲ, ਪੋਸਟਮਾਰਟਮ ਕਰਾਵਾਂਗੇ ਇਹਦਾ, 174 ਦੀ ਕਾਰਵਾਈ ਹੋਊਗੀ।
ਸਰ, ਸ਼ੁਭ ਨਾਮ ਆਪਣਾ?
ਇਹ ਅਸੀਂ ਪੁਰਸ਼ੋਤਮ ਸਿੰਘ।
ਠੀਕ ਹੈ ਪੁਰਸ਼ੋਤਮ ਜੀ, ਇਹ ਤੁਹਾਨੂੰ ਕਿਵੇਂ ਪਤਾ ਲੱਗਾ ਡੈੱਡ ਬੋਡੀ ਇੱਥੇ ਹੀ ਹੈ?
ਸਾਨੂੰ ਟੈਲੀਫੋਨ ਆਇਆ, ਇਹ ਪੀਸੀਆਰ ਵਾਲੇ ਆ, ਸਾਨੂੰ ਨੋਟ ਕਰਾਇਆ ਗਿਆ, ਉੱਥੇ ਵੇਖੋ ਕਿ ਡੈਡ ਬੋਡੀ ਪਈ ਹੈ।
ਜੀ।
ਤੇ ਇਹਨੂੰ ਬਾਹਰ ਕੱਢਣ ਦੀ ਪ੍ਰਕਿਰਿਆ ਕਦੋਂ ਸ਼ੁਰੂ ਕੀ ਹੋਏਗੀ ਜਿਹੜੀ?
ਬਿਲਕੁਲ ਜੀ, ਹੁਣੇ ਹੀ। ਸਾਰੇ ਸੀਨੀਅਰ ਅਫਸਰ ਫੋਟੋ ਫੋਟੋ ਲਵਾਂਗੇ ਇਹਨਾਂ ਦੀ, ਪੂਰੀ ਕਾਰਵਾਈ ਕਰਾਂਗੇ।
ਤੇ ਲਾਸ਼ ਤਾਂ ਜਿਹੜੀ ਬੇਪਛਾਣ ਹੋ ਚੁੱਕੀ ਹੈ ਵੈਸੇ?
ਹਾਂਜੀ।
ਲਾਸ਼ ਤਾਂ ਬੇਪਛਾਣ ਹੋ ਚੁੱਕੀ ਹੈ।
ਹੋ ਚੁੱਕੀ ਆ, ਜਿਹੜੀ ਸਾਨੂੰ ਪਛਾਣ ਹੋਊਗੀ ਉਹ ਵੇਖਾਂਗੇ ਅਸੀਂ, ਫੋਟੋ ਫਾਟੋ ਲਵਾਂਗੇ ਅਸੀਂ, ਆਪਣੇ ਟੀਮ ਬੁਲਾਵਾਂਗੇ।
ਠੀਕ। ਓਕੇ ਜੀ।
ਵੀ ਜੋ ਵੀ ਇਹ ਸ਼ਨਾਖਤ ਕਰਕੇ ਇਹਨੂੰ ਡੈੱਡ ਹਾਊਸ ਲਿਆ ਜਾਊਗਾ।
ਹਾਂਜੀ ਸਰ, ਤੁਹਾਡਾ ਨਾਮ?
ਮੇਰਾ ਨਾਮ ਸਤਨਾਮ ਸਿੰਘ ਆ, ਮੈਂ ਡੈਮੋਕ੍ਰੈਟਿਕ ਪਾਰਟੀ ਆਫ ਇੰਡੀਆ ਤੋਂ ਮਾਝਾ ਜ਼ੋਨ ਦਾ ਪ੍ਰੈਜ਼ੀਡੈਂਟ ਆ।
ਸਤਨਾਮ ਸਿੰਘ ਜੀ, ਕਿੱਦਾਂ ਪਤਾ ਲੱਗਾ ਤੁਹਾਨੂੰ ਇੱਥੇ ਡੈੱਡ ਬੋਡੀ ਪਈ ਜਿਹੜੀ?
ਇੱਥੇ ਨਾ ਮੁੰਡੇ ਕੋਈ ਦੁਪਹਿਰੇ ਕੋਈ ਵੀਡੀਓ ਬਣਾਉਣ ਵਾਸਤੇ ਆਏ ਸੀ ਤੇ ਉਹਨਾਂ ਨੇ ਪਹਿਲਾਂ ਤਾਂ ਡਰਦਿਆਂ ਨੇ ਵਿਚਾਰਿਆਂ ਨੇ ਕੋਈ ਗੱਲ ਨਹੀਂ ਕੀਤੀ ਵੀ ਪਤਾ ਨਹੀਂ ਕੋਈ ਮਤਲਬ ਜ਼ਿਆਦਾ ਪ੍ਰੋਬਲਮ ਨਾ ਖੜੀ ਹੋ ਜੇ। ਫਿਰ ਇਹਨਾਂ ਨੇ ਮੈਨੂੰ ਸ਼ਾਮੀ ਫੋਨ ਕੀਤਾ ਵੀ ਇਸ ਤਰ੍ਹਾਂ ਤਰ੍ਹਾਂ ਆਹ ਗੱਲ ਆ ਤੇ ਇੱਥੇ ਲਾਸ਼ ਪਈ ਆ ਕੋਈ। ਤੇ ਫਿਰ ਮੈਂ ਇੱਥੇ ਪਹੁੰਚਿਆ ਤੇ ਫਿਰ ਮੈਂ SHO ਸਾਹਿਬ ਨਾਲ ਮੇਰੀ ਮੋਹਿਤ ਕੁਮਾਰ ਜੀ ਨਾਲ ਗੱਲ ਹੋਈ। ਉਹਨਾਂ ਨੂੰ ਮੈਂ ਦੱਸਿਆ ਵੀ ਮੈਂ ਕਿਹਾ ਸਰ ਇਸ ਤਰ੍ਹਾਂ ਤਰ੍ਹਾਂ ਇੱਥੇ ਡੈੱਡ ਬੋਡੀ ਕੋਈ ਪਈ ਆ ਨਹਿਰ ਦੇ ਉੱਪਰ। ਤੇ ਉਹ SHO ਸਾਹਿਬ ਉਸ ਟਾਈਮ ਕਹਿੰਦੇ ਵੀ ਕੋਈ ਮੂਰਤੀ ਵਗੈਰਾ ਹੋਣੀ ਆ। ਮੈਂ ਕਿਹਾ ਵੀ SHO ਸਾਹਿਬ ਮੂਰਤੀ ਨਹੀਂ ਹੈਗੀ, ਇਹ ਡੈੱਡ ਬੋਡੀ ਆ। ਫਿਰ ਜਿਹੜੀ ਮੁੰਡਿਆਂ ਨੇ ਵੀਡੀਓ ਬਣਾਈ ਸੀ ਉਹ ਫਿਰ ਵੀਡੀਓ ਜਿਹੜੀ ਮੈਨੂੰ ਭੇਜੀ ਆ ਉਹ ਫਿਰ ਮੈਂ SHO ਸਾਹਿਬ ਨੂੰ ਭੇਜੀ ਸੀ। ਤੇ ਉਸ ਤੋਂ ਬਾਅਦ ਮੁੜ ਕੇ ਇਨਫੋਰਮ ਤੁਹਾਨੂੰ ਕੀਤਾ ਗਿਆ, ਚਲੋ ਤੁਸੀਂ ਵੀ ਆਏ ਮੌਕੇ 'ਤੇ। ਮੌਕੇ 'ਤੇ ਸਾਰੀ ਜਿਹੜੀ ਆ ਹੁਣ ਇਸ ਟਾਈਮ ਮੁਲਾਜ਼ਮ ਵੀ ਪਹੁੰਚੇ ਆ, ਅਗਲੇ ਬੰਨੇ ਜੋ ਜਿਹੜੀ ਬਣਦੀ ਕਾਰਵਾਈ ਉਹ ਕਰਨਗੇ, ਡੈੱਡ ਬੋਡੀ ਨੂੰ ਕਢਾਉਣਗੇ।
ਠੀਕ ਹੈ, ਧੰਨਵਾਦ ਜੀ।